ਸਮੱਸਿਆ। ਦੂਸਰਾ, ਸਾਡੇ ਦੋ ਤਿੰਨ ਜ਼ਿੰਮੇਵਾਰ ਸਾਥੀ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋ ਸਕੇ ਕੁਝ ਕਾਰਨਾਂ ਕਰਕੇ। ਸੋ ਫਿਰ ਵੀ ਆਪਾਂ ਜਿਹੜੀ ਮੀਟਿੰਗ ਇਹ ਕਰ ਰਹੇ ਹਾਂ, ਇਹ ਆਪਾਂ ਇੱਕ ਸਵਾਗਤੀ ਮੀਟਿੰਗ ਕਰ ਰਹੇ ਹਾਂ। ਸਾਡੇ ਜਿਹੜੇ ਦੋਵਾਂ ਆਗੂਆਂ ਨੇ ਪਹਿਲਾਂ ਦੱਸਿਆ ਕਿ ਬਿਜਲੀ ਬੋਰਡ ਦੇ ਵਿੱਚ ਕੰਮ ਕਰਨ ਵਾਲੇ ਆਗੂ ਜਿਹੜੇ ਨੇ, ਜਿਨ੍ਹਾਂ ਨੇ ਸਾਰੀ ਉਮਰ ਨਾ ਸਿਰਫ ਨੌਕਰੀ ਕੀਤੀ ਆ ਬਲਕਿ ਸਮਾਜ ਦੀ ਸੇਵਾ ਵੀ ਕੀਤੀ। ਸਮਾਜ ਦੀ ਸੇਵਾ ਇਸ ਤਰ੍ਹਾਂ ਕੀਤੀ ਹੈ ਕਿਉਂਕਿ ਉਹਨਾਂ ਨੇ ਇਕੱਲੇ ਸਿਰਫ ਆਪਦੀਆਂ ਤਨਖਾਹਾਂ ਦੇ ਜਾਂ ਬਦਲੀਆਂ ਦੇ ਘੋਲ ਨਹੀਂ ਲੜੇ, ਉਹਨਾਂ ਨੇ ਬਿਜਲੀ ਬੋਰਡ ਨੂੰ, ਬਿਜਲੀ ਨੂੰ ਬਚਾਈ ਰੱਖਣ ਲਈ ਹੁਣ ਤੱਕ ਜਿੰਨੀ ਲੜਾਈ ਉਹ ਲੜ ਸਕਦੇ ਸੀ ਲੜੀ। ਸਰਕਾਰ ਦੀਆਂ ਚਾਲਾਂ ਦੇ ਬਾਵਜੂਦ, ਚਾਲਾਂ ਰਾਹੀਂ ਫੁੱਟਾਂ ਪਾਉਣ ਦੇ ਬਾਵਜੂਦ ਵੀ ਉਹਨਾਂ ਨੇ ਲੜਾਈ ਲੜੀ ਔਰ ਹੁਣ ਵੀ ਲਗਾਤਾਰ ਲੜ ਰਹੇ ਨੇ। ਔਰ ਸਾਨੂੰ ਸਾਡੇ ਇਲਾਕੇ ਦੀ ਟੈਕਨੀਕਲ ਸਰਵਿਸ ਯੂਨੀਅਨ ਤੇ ਜਿਹੜਾ ਉਹਦੇ ਵਿੱਚ ਕੰਮ ਕਰਦਾ ਸਾਡਾ ਇਨਕਲਾਬੀ ਗਰੁੱਪ ਆ, ਉਹਦੇ ਤੇ ਇਸ ਗੱਲ ਦਾ ਪੂਰਾ ਪੂਰਾ ਮਾਣ ਹੈ। ਹੋਰ ਵੀ ਵੱਖ-ਵੱਖ ਗਰੁੱਪ ਜਿਹੜੇ ਉਹਦੇ ਵਿੱਚ ਕੰਮ ਕਰਦੇ ਨੇ। ਤਾਂ ਪਿਛਲੇ ਸਮੇਂ ਆਪਾਂ ਫਿਰੋਜ਼ਪੁਰ ਦੇ ਵਿੱਚ ਇੱਕ ਕਨਵੈਨਸ਼ਨ ਕੀਤੀ, ਤੁਸੀਂ ਸਾਰੇ ਜਾਣਦੇ ਹੋ, ਡਾਕਟਰ ਦਰਸ਼ਨਪਾਲ ਵੀ ਆਏ ਸੀ। ਜਿਹੜਾ ਫਿਰੋਜ਼ਪੁਰ ਸੱਤ ਨੰਬਰ ਚੁੰਗੀ ਨੇੜੇ ਵੱਡਾ ਬਿਜਲੀ ਘਰ ਆ, ਉੱਥੇ ਆਪਾਂ ਕਨਵੈਨਸ਼ਨ ਕੀਤੀ, ਜਿੱਥੇ ਆਪਾਂ ਇਹ ਜਿਹਨੂੰ ਆਪਾਂ ਏਕਤਾ ਕਨਵੈਨਸ਼ਨ ਦਾ ਨਾਮ ਦਿੱਤਾ ਸੀ ਕਿ ਸਾਡੇ ਬਿਜਲੀ ਵਾਲਿਆਂ ਨਾਲ ਤੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਸਾਂਝ ਕੀ ਹੈ। ਉਹ ਸਾਂਝ ਨਾ ਸਿਰਫ ਓਪਰੀ ਸਾਂਝ ਸੀ ਬਲਕਿ ਇੱਕ ਸਮਝ ਦੀ ਸਾਂਝ ਸੀ, ਜਿਹੜੀ ਅਸੀਂ ਗੁਰਮੀਤ ਮਹਿਮਾ ਜੀ ਨੇ ਜਿਵੇਂ ਵੱਖ-ਵੱਖ ਜਥੇਬੰਦੀਆਂ ਬਾਰੇ ਦੱਸਿਆ, ਮਿੱਡਾ ਜੀ ਨੇ ਦੱਸਿਆ, ਤਾਂ ਅਸੀਂ ਇੱਕ ਵਿਚਾਰਧਾਰਕ ਜਥੇਬੰਦੀ ਬਣਾਉਣ ਲਈ ਲਗਾਤਾਰ ਯਤਨਸ਼ੀਲ ਹਾਂ ਤੇ ਯਤਨ ਕਰ ਰਹੇ ਹਾਂ। ਪਹਿਲਾਂ ਵੀ ਜਥੇਬੰਦੀਆਂ ਕਈ ਸਨ, ਕੋਈ ਪਾਰਟੀਆਂ ਦੇ ਅਧੀਨ ਚੱਲਦੀਆਂ ਨੇ, ਕੁਝ ਫਰੰਟਾਂ ਦੇ ਅਧੀਨ ਚੱਲਦੀਆਂ ਨੇ। ਅਸੀਂ ਨਾ ਤਾਂ ਹਜੇ ਕੋਈ ਫਰੰਟ ਆ ਤੇ ਨਾ ਹੀ ਕੋਈ ਪਾਰਟੀ ਆ। ਹਾਂ, ਇਹ ਜ਼ਰੂਰ ਸੋਚ ਰਹੇ ਹਾਂ ਲਗਾਤਾਰ ਕਿ ਇਹ ਜਿਹੜਾ ਸਿਸਟਮ ਜਿਹੜਾ ਲਗਾਤਾਰ ਮਨੁੱਖ ਵਿਰੋਧੀ ਹੁੰਦਾ ਜਾ ਰਿਹਾ, ਲੋਕਾਂ ਦੇ ਵਿਰੋਧੀ ਹੁੰਦਾ ਜਾ ਰਿਹਾ, ਇਹਨੂੰ ਬਦਲਣ ਲਈ ਕੀ ਕੀਤਾ ਜਾਵੇ, ਕੋਈ ਫਰੰਟ ਬਣਾਇਆ ਜਾਵੇ, ਕੋਈ ਪਾਰਟੀ ਬਣਾਈ ਜਾਵੇ, ਕੀ ਕੀਤਾ ਜਾਵੇ। ਤਾਂ ਇਸ ਸਮੇਂ ਦੇ ਵਿੱਚੋਂ ਅਸੀਂ ਸਾਡੇ ਕੋਈ ਸੀਨੀਅਰ ਸਾਥੀਆਂ ਨੇ ਪੰਜਾਬ ਜਮਹੂਰੀ ਮੋਰਚਾ ਜਿਹੜਾ ਬਣਾਇਆ ਔਰ ਅਸੀਂ ਜਿਹੜੇ ਸਾਰੇ ਅੱਡ ਅੱਡ ਜਥੇਬੰਦੀ 'ਚ ਕੰਮ ਕਰਨ ਵਾਲੇ, ਚਾਹੇ ਕੋਈ ਕ੍ਰਾਂਤੀਕਾਰੀ ਕਿਸਾਨ ਯੂਨੀਅਨ 'ਚ ਕੰਮ ਕਰਦਾ, ਚਾਹੇ ਕੋਈ ਇਨਕਲਾਬੀ ਗਰੁੱਪ 'ਚ ਕੰਮ ਕਰਦਾ ਹੈ ਬਿਜਲੀ ਬੋਰਡ 'ਚ, ਚਾਹੇ ਕੋਈ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ 'ਚ ਕੰਮ ਕਰਦਾ ਹੈ, ਚਾਹੇ ਕੋਈ ਮਾਸਟਰਾਂ ਦੇ ਵਿੱਚ ਕੰਮ ਕਰਦਾ ਹੈ, ਚਾਹੇ ਕੋਈ ਡਾਕਟਰਾਂ ਦੇ ਵਿੱਚ ਕੰਮ ਕਰਦਾ ਹੈ, ਤਾਂ ਉਹਨਾਂ ਨੇ ਸੋਚਿਆ ਕਿ ਅਸੀਂ ਇੱਕ ਸਮਝ ਲੈ ਕੇ ਪੰਜਾਬ ਜਮਹੂਰੀ ਮੋਰਚਾ ਨਾਂ ਦੇ ਜਥੇਬੰਦੀ ਤੋਂ ਸੇਧ ਲੈਂਦੇ ਹੋਏ ਆਪਣੇ ਅੱਡ ਅੱਡ ਵਰਗਾਂ ਦੇ ਵਿੱਚ ਜਥੇਬੰਦੀਆਂ ਨੂੰ, ਲੋਕਾਂ ਨੂੰ ਜਥੇਬੰਦ ਕਰਾਂਗੇ, ਜਥੇਬੰਦੀ ਨੂੰ ਮਜ਼ਬੂਤ ਕਰਾਂਗੇ। ਤਾਂ ਅੱਜ ਜਿਹੜੇ ਸਾਥੀ ਇਨਕਲਾਬੀ ਗਰੁੱਪ ਵਾਲੇ ਜਾਂ ਟੈਕਨੀਕਲ ਸਰਵਿਸ ਯੂਨੀਅਨ ਵਾਲੇ ਜਾਂ ਪੈਨਸ਼ਨਰ ਐਸੋਸੀਏਸ਼ਨ ਵਿੱਚ ਜਿਹੜੇ ਕੰਮ ਕਰਦੇ ਨੇ, ਜਿਹੜੇ ਪੰਜਾਬ ਜਮਹੂਰੀ ਮੋਰਚੇ ਦੀ ਗੱਲ ਨੂੰ ਠੀਕ ਸਮਝਦੇ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਅੱਜ ਆਪਾਂ ਇੱਥੇ ਜਿਹੜੇ ਰਿਟਾਇਰ ਹੋ ਚੁੱਕੇ ਸਾਡੇ ਆਗੂ ਨੇ, ਜਿਹੜੇ ਕਿਸਾਨਾਂ ਦੇ ਪਰਿਵਾਰਾਂ ਚੋਂ ਨੇ ਔਰ ਜਿਨ੍ਹਾਂ ਨੇ ਨੌਕਰੀ ਦੇ ਦੌਰਾਨ ਵੀ ਕਿਸਾਨੀ ਦੀ ਡਟ ਕੇ ਮਦਦ ਕੀਤੀ ਹੈ, ਕਿਸਾਨੀ ਨੂੰ ਜਥੇਬੰਦ ਕਰਨ ਲਈ ਜਿਹੜੀ ਕੋਸ਼ਿਸ਼ਾਂ ਕੀਤੀਆਂ, ਸੋ ਉਹ ਅੱਜ ਸ਼ਾਮਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵਿੱਚ ਬਕਾਇਦਾ ਸ਼ਾਮਲ ਉਹਨਾਂ ਨੇ ਹੋਣਾ। ਸੋ ਨਾਲ ਇਹਦੇ 'ਚ ਇੱਕ ਖੁਸ਼ੀ ਦੀ ਗੱਲ ਜਿਹੜੀ ਇਹ ਆ, ਸਾਡੇ ਸਾਥੀ ਨੇ ਬਿਸ਼ਨ ਚੌਹਾਣਾ, ਬਿਸ਼ਨ ਚੌਹਾਣਾ ਨੂੰ ਅਕਸਰ ਤੁਸੀਂ ਧਰਨਿਆਂ ਦੇ ਵਿੱਚ ਗੀਤ ਗਾਉਂਦਿਆਂ ਸੁਣਿਆ ਔਰ ਲੰਮੇ ਸਮੇਂ ਤੋਂ ਇਹਨਾਂ ਨੇ ਕੰਮ ਕੀਤਾ ਜਥੇਬੰਦੀਆਂ 'ਚ, ਕਈ ਵਾਰ ਜੇਲ੍ਹ ਵੀ ਗਏ ਨੇ। ਅਸੀਂ ਗੁਰੂ ਹਰਸਹਾਏ ਦੇ ਵਿੱਚ ਇੱਕ ਬਾਜੇ ਕੇ ਘੋਲ ਲੜਿਆ, ਉਹਦੇ ਵਿੱਚ ਵੀ ਮਹੀਨੇ ਤੋਂ ਬਾਅਦ ਇਹਨੇ ਜੇਲ੍ਹ ਕੱਟੀ ਹੈ ਔਰ ਲਗਾਤਾਰ ਬੜਾ ਬੇਖੌਫ ਹੋ ਕੇ ਉਸ ਬੰਦੇ ਦੇ ਜਾਂ ਉਸ ਪ੍ਰਸ਼ਾਸਨ ਦੇ ਖਿਲਾਫ ਬੋਲਿਆ। ਪਿਛਲੇ ਸਮੇਂ ਆਮ ਆਦਮੀ ਪਾਰਟੀ 'ਚ ਵੀ ਗਿਆ ਸੀ ਬਿਸ਼ਨ। ਮੈਂ ਸਮਝਦਾ ਕਿ ਇਹਦੀ ਜਿਹੜੀ ਅੰਦਰ ਇੱਕ ਤਮੰਨਾ ਵੀ ਕਿੱਥੋਂ ਸਮਾਜ ਨੂੰ ਬਦਲਣ ਲਈ ਕੁਝ ਲੱਭਦਾ, ਉਹ ਇਹਨੇ ਕੋਸ਼ਿਸ਼ ਵੀ ਕੀਤੀ, ਪਰ ਜਦੋਂ ਇਹਨੂੰ ਲੱਗਿਆ ਵੀ ਇਹ ਜਿਵੇਂ ਪ੍ਰਧਾਨ ਜੀ ਦੱਸਿਆ ਵੀ ਸਾਰੀਆਂ ਵੀ ਪਾਰਟੀਆਂ ਉਹੋ ਜਿਹੀਆਂ, ਤਾਂ ਫਿਰ ਇਹ ਵਾਪਸ ਆ ਕੇ ਪਿਛਲੇ ਦਿਨੀ ਡਕੌਂਦਾ ਵਾਲੇ ਸਾਥੀਆਂ ਨਾਲ ਕੰਮ ਕਰਨ ਦੀ ਕੋਸ਼ਿਸ਼ ਜਦੋਜਹਿਦ ਚ ਰਿਹਾ। ਹੁਣ ਸਾਡੇ ਨਾਲ ਇਹਨੇ ਪਿਛਲੇ ਦਿਨੀ ਗੱਲ ਕੀਤੀ ਹੈ ਕਿ ਮੈਂ ਮਜ਼ਦੂਰਾਂ ਦੇ ਵਿੱਚ ਕੰਮ ਕਰਨਾ ਚਾਹੁੰਦਾ, ਕਿਉਂਕਿ ਮੈਨੂੰ ਮਜ਼ਦੂਰਾਂ ਦੀਆਂ ਮੰਗਾਂ ਬਾਰੇ ਪਤਾ ਹੈ, ਸਾਰਾ ਉਹਨਾਂ ਦੇ ਸੰਘਰਸ਼ ਬਾਰੇ ਪਤਾ ਹੈ। ਤਾਂ ਅਸੀਂ ਗੱਲ ਹੁਣੇ ਹੀ ਕਰ ਰਹੇ ਸੀ, ਅਸੀਂ ਸਵਾਗਤ ਕਰਦੇ ਹਾਂ ਬਿਸ਼ਨ ਚੌਹਾਣਾ ਉਹਨਾਂ ਦਾ ਕਿ ਇਹਨਾਂ ਨੇ ਮਜ਼ਦੂਰਾਂ ਦੇ ਜਥੇ ਵਿੱਚ ਕੰਮ ਕਰਨ ਦਾ ਜਿਹੜਾ ਇੱਛਾ ਜ਼ਾਹਿਰ ਕੀਤੀ ਹੈ, ਕਿਉਂਕਿ ਮਜ਼ਦੂਰਾਂ 'ਚ ਕੰਮ ਕਰਨ ਨੂੰ ਬਹੁਤ ਘੱਟ ਲੋਕ ਤਿਆਰ ਹੁੰਦੇ ਨੇ। ਤੁਸੀਂ ਹੋਰ ਪਾਸੇ ਕਹਿ ਲਓ ਹੋ ਜਾਣਗੇ ਤਿਆਰ, ਪਰ ਮਜ਼ਦੂਰਾਂ 'ਚ ਕੰਮ ਕਰਨ ਲਈ, ਕਿਉਂਕਿ ਮਜ਼ਦੂਰ ਜਮਾਤ ਦੀਆਂ ਸਮੱਸਿਆਵਾਂ ਕਿਸਾਨਾਂ ਨਾਲੋਂ ਵੀ ਕਿਤੇ ਜ਼ਿਆਦਾ ਵੱਡੀਆਂ ਨੇ। ਕਿਸਾਨਾਂ ਕੋਲ ਮਾੜੇ ਮੋਟੇ ਖਾਣ ਜੋਗੇ ਦਾਣੇ ਤਾਂ ਹਜੇ ਬਚੇ ਹੋਏ ਨੇ, ਹਾਲਾਂਕਿ ਉਹਨਾਂ ਤੇ ਵੀ ਖਤਰੇ ਦੇ ਜਿਹੜੇ ਬੱਦਲ ਮੰਡਰਾ ਰਹੇ ਨੇ ਵੀ ਇਹ ਵੀ ਖੁੱਸ ਜਾਣੇ ਸਾਡੇ ਤੋਂ। ਜਿਹੜੀ ਗੱਲ ਕਰ ਰਹੇ ਚਾਲੀ ਕਿਲੋਮੀਟਰ ਵਾਲੀ, ਉਹ ਵੀ ਸਾਨੂੰ ਵੀ ਧੱਕ ਕੇ ਇਹਨਾਂ ਨੇ ਮਜ਼ਦੂਰ ਹੀ ਬਣਾਉਣਾ ਹੈ। ਪਰ ਮੌਜੂਦਾ ਸਮੇਂ 'ਚ ਮਜ਼ਦੂਰਾਂ ਲਈ ਕੰਮ ਕਰਨ ਲਈ ਹਾਂ ਕਹਿਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਅਸੀਂ ਸਾਥੀ ਨੂੰ ਜੀ ਆਇਆਂ ਆਖਦੇ ਹੋਏ ਨਾਲ ਹੀ ਜਿਹੜੀ ਸਾਡੀ ਮਜ਼ਦੂਰ ਜਥੇਬੰਦੀ ਹੈ, ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਜਿਹਦੇ ਕਨਵੀਨਰ ਜਗਰਾਜ ਸਿੰਘ ਟੱਲੇਵਾਲ ਨੇ, ਔਰ ਇਸ ਤੁਹਾਡੇ ਇਲਾਕੇ ਦੇ ਜਦੋਂ ਪਿਛਲੀ ਵਾਰੀ ਪਿੰਡ ਸੈਦੇਗੀ ਦੇ ਵਿੱਚ ਮੀਟਿੰਗ ਕੀਤੀ, ਤੁਹਾਨੂੰ ਯਾਦ ਹੋਣਾ ਜਰਨੈਲ ਸਿੰਘ ਬਕੈਨ ਵਾਲਿਆਂ ਨੇ ਵੀ ਇਹੀ ਐਲਾਨ ਕੀਤਾ ਸੀਗਾ ਕਿ ਮੈਂ ਮਜ਼ਦੂਰਾਂ ਦੇ ਵਿੱਚ ਕੰਮ ਕਰਨਾ ਚਾਹੁੰਦਾ, ਕਿਉਂਕਿ ਜ਼ਮੀਨ ਥੋੜ੍ਹੀ ਹੈ ਕਿ ਬੱਚਿਆਂ 'ਚ ਵੰਡੀ ਗਈ ਤੇ ਅਸੀਂ ਵੀ ਇੱਕ ਹਿਸਾਬ ਨਾਲ ਮਜ਼ਦੂਰੀ ਵਾਲੇ ਪਾਸੇ ਨੂੰ ਜਾ ਰਹੇ ਹਾਂ। ਤਾਂ ਉਹਨਾਂ ਨੇ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ ਝੰਡਾ ਚੁੱਕਿਆ, ਜਿਹੜਾ ਤੁਸੀਂ ਅਬੋਹਰ ਧਰਨੇ 'ਚ ਵੀ ਦੇਖਿਆ, ਉਹ ਤੁਹਾਡਾ ਬੈਨਰ ਲੱਗਿਆ ਹੋਇਆ। ਸੋ ਇਹਨਾਂ ਨੇ ਇੱਛਾ ਜ਼ਾਹਿਰ ਕੀਤੀ ਤਾਂ ਅਸੀਂ ਜਲਦੀ ਅਗਲੇ ਦਿਨਾਂ 'ਚ ਜਗਰਾਜ ਸਿੰਘ ਟੱਲੇਵਾਲ ਨੂੰ ਬੁਲਾ ਕੇ ਮਜ਼ਦੂਰ ਸਾਥੀਆਂ ਨੂੰ ਇਕੱਠਾ ਕਰਕੇ ਇਸ ਇਲਾਕੇ ਵਿੱਚ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਦੀ ਸ਼ੁਰੂਆਤ ਕਰਾਂਗੇ। ਨਾਲ ਨਾਲ ਸਾਡੀ ਬੇਨਤੀ ਹੈ ਕਿ ਪੰਜਾਬ ਜਮਹੂਰੀ ਮੋਰਚਾ ਜਿਹੜਾ, ਉਹਦੀ ਮੈਂਬਰਸ਼ਿਪ ਦੀ ਜ਼ਿੰਮੇਵਾਰੀ ਅੱਜ ਅਸੀਂ ਪਵਨ ਨੂੰ ਦਿੱਤੀ ਹੈ। ਆਪ ਸਭ ਤੋਂ ਪਹਿਲਾਂ ਇਹਦੀ ਮੈਂਬਰਸ਼ਿਪ ਕੱਟ ਕੇ ਕਿ ਜਿੰਨੇ ਵੀ ਸਾਥੀ ਨੇ, ਚਾਹੇ ਕੋਈ ਕਿਸਾਨ ਲੀਡਰ ਹੈ, ਚਾਹੇ ਕੋਈ ਕਿਸਾਨ ਵਰਕਰ ਹੈ, ਚਾਹੇ ਕੋਈ ਸਧਾਰਨ ਕਿਸਾਨ ਹੈ, ਚਾਹੇ ਕੋਈ ਬਿਜਲੀ ਬੋਰਡ 'ਚ ਕੰਮ ਕਰਦਾ ਹੈ ਜਾਂ ਰਿਟਾਇਰ ਹੈ ਜਾਂ ਮਜ਼ਦੂਰ ਜਥੇ ਵਿੱਚ ਕੰਮ ਕਰਦਾ, ਹਰੇਕ ਵਿਅਕਤੀ ਪੰਜਾਬ ਜਮਹੂਰੀ ਮੋਰਚਾ ਦੀ ਮੈਂਬਰਸ਼ਿਪ ਜ਼ਰੂਰ ਲਵੇ ਔਰ ਉਹਦਾ ਜਿਹੜਾ ਸੰਵਿਧਾਨ ਦੀਆਂ ਕਾਪੀਆਂ ਵੀ ਦਿੱਤੀਆਂ ਜਾਣਗੀਆਂ, ਉਹਨੂੰ ਪੜ੍ਹੇ ਔਰ ਸਿੱਖੇ ਕਿ ਇਹ ਸਮਾਜ ਕਿੱਧਰ ਨੂੰ ਜਾ ਰਿਹਾ ਤੇ ਅਸੀਂ ਕਰਨਾ ਕੀ ਹੈ। ਅਸੀਂ ਸਿਰਫ ਤੇ ਸਿਰਫ ਰੋਡ ਤੇ ਧਰਨੇ ਲਾ ਕੇ ਸਾਡਾ ਨਹੀਂ ਸਰਨਾ। ਸਿਰਫ ਕਿਸੇ ਮਰੀ ਫਸਲ ਦਾ ਮੁਆਵਜ਼ਾ ਲੈ ਕੇ, ਇੱਕ ਵਾਰੀ ਬੈਂਕ ਚੋਂ ਕਰਜ਼ੇ ਤੇ ਲੀਕ ਫਿਰਵਾ ਕੇ ਨਹੀਂ ਸਰਨਾ। ਸਾਡਾ ਐਮਐਸਪੀ ਦਾ ਗਰੰਟੀ ਕਾਨੂੰਨ ਲੈ ਕੇ ਵੀ ਨਹੀਂ ਸਰਨਾ। ਸਾਡਾ ਨਰੇਗਾ ਦਾ ਇੱਕ ਵਾਰੀ ਕੰਮ ਸ਼ੁਰੂ ਕਰਾ ਕੇ ਨਹੀਂ ਸਰਨਾ। ਸਾਡੀ ਇੱਕ ਵਾਰੀ ਬਿਜਲੀ ਦੀ ਬਦਲੀ ਰੁਕਵਾ ਕੇ ਨਹੀਂ ਸਰਨਾ। ਸਾਨੂੰ ਕਿਵੇਂ ਸਮਾਜ ਨੂੰ ਸਾਡੇ ਰਹਿਣ ਲਾਇਕ, ਸਾਡੀਆਂ ਅਗਲੀਆਂ ਪੀੜ੍ਹੀਆਂ ਲਈ ਰਹਿਣ ਲਾਇਕ ਬਣਾਉਣ ਲਈ ਸਾਨੂੰ ਕੀ ਕੀ ਕਰਨ ਦੀ ਲੋੜ ਆ, ਪੰਜਾਬ ਜਮਹੂਰੀ ਮੋਰਚਾ ਸਾਨੂੰ ਦੱਸੂਗਾ। ਸੋ ਇਹ ਅਸੀਂ ਮੈਂਬਰਸ਼ਿਪ ਦੀ ਕਾਪੀ ਦੇਤੀ ਪਵਨ ਨੂੰ। ਪਵਨ ਦੀ ਡਿਊਟੀ ਹੈ ਕਿ ਸਾਡੇ ਜਿੰਨੇ ਜ਼ਿਲ੍ਹੇ ਤੇ ਬਲਾਕਾਂ ਦੇ ਕਿਸਾਨ ਆਗੂ ਨੇ, ਜਿੰਨੇ ਸਾਡੇ ਰਿਟਾਇਰ ਬਿਜਲੀ ਬੋਰਡ ਦੇ ਸਾਥੀ ਨੇ, ਜਿੰਨੇ ਮਜ਼ਦੂਰਾਂ ਦੇ ਆਗੂ ਨੇ, ਜਿੰਨੇ ਸਾਡੇ ਬਿਜਲੀ ਬੋਰਡ 'ਚ ਕੰਮ ਕਰਦੇ ਡੀਐਸਟੀ ਸਾਥੀ ਨੇ, ਉਹਨਾਂ ਦੀ ਮੈਂਬਰਸ਼ਿਪ ਇਹ ਪਵਨ ਹੋਣੀ ਆਉਣਗੇ ਤੁਹਾਡੇ ਕੋਲੇ ਕਰਨ। ਔਰ ਉਸ ਤੋਂ ਬਾਅਦ ਇਸ ਇਲਾਕੇ ਅੰਦਰ ਆਪਾਂ ਜਿਹੜੀ ਪੰਜਾਬ ਜਮਹੂਰੀ ਮੋਰਚਾ ਦੀ ਟੀਮ ਦੀ ਚੋਣ ਕਰਨੀ ਆ, ਜਿਹਦੇ 'ਚ ਪਵਨ ਨੂੰ ਵੀ ਕਿਹਾ ਵੀ ਤੈਨੂੰ ਵੀ ਜ਼ਿੰਮੇਵਾਰੀ ਚੁੱਕਣੀ ਪੈਣੀ ਆ। ਜਿਹਦੇ 'ਚ ਸਾਡੇ ਬਿਜਲੀ ਬੋਰਡ ਤੋਂ ਰਿਟਾਇਰ ਸਾਥੀ ਨਾਲ ਵੀ ਸਾਡੀ ਗੱਲ ਹੋਈ, ਉਹ ਵੀ ਕਹਿੰਦੇ ਵੀ ਅਸੀਂ ਚੁੱਕਣ ਲਈ ਤਿਆਰ ਆ। ਸੋ ਅਗਲੀਆਂ ਮੀਟਿੰਗਾਂ 'ਚ ਆਪਾਂ ਲਗਾਤਾਰ ਗੱਲ ਕਰਦੇ ਰਹਾਂਗੇ। ਹੁਣ ਗੱਲ ਕਰੀਏ ਆਪਾਂ ਜਿਹੜੀ ਕਮੇਟੀ ਬਣਾਉਣੀ ਹੈ। ਕਮੇਟੀ ਬਣਾਉਣ ਦੇ ਨਾਲ ਨਾਲ ਅੱਜ ਆਪਾਂ ਨੇ ਇੱਕ ਜ਼ਿੰਮੇਵਾਰੀ ਇਹ ਵੀ ਲੈਣੀ ਹੈ ਕਿ ਅੱਠ, ਨੌ ਤੇ ਦਸ ਅਗਸਤ ਨੂੰ ਆਪਾਂ ਫਿਰੋਜ਼ਪੁਰ ਧਰਨਾ ਵੀ ਰੱਖਿਆ ਹੋਇਆ। ਉਹ ਧਰਨੇ 'ਚ ਅਸੀਂ ਸ਼ਮੂਲੀਅਤ ਕਰਨੀ ਆ। ਉਹਦੇ 'ਚ ਪਹਿਲੇ ਦਿਨ ਸਭ ਤੋਂ ਜ਼ਿਆਦਾ ਵੱਡਾ ਇਕੱਠ ਕਰਨਾ। ਸੋ ਉਹਦੇ ਲਈ ਆਪਾਂ ਡਿਊਟੀਆਂ ਵੀ ਅੱਜ ਇੱਥੇ ਲਾਉਣੀਆਂ ਨੇ ਸਾਰਿਆਂ ਨੇ ਵੀ ਕਿੰਨਾ ਕਿੰਨੀ ਸ਼ਮੂਲੀਅਤ ਕਿੱਥੋਂ ਕਿੱਥੋਂ ਕਰਾਂਗੇ। ਕਿਸਾਨ ਜਥੇਬੰਦੀ ਕਰੇਗੀ, ਸਾਡੇ ਬਿਜਲੀ ਵਾਲੇ ਸਾਥੀ ਕਰਨਗੇ। ਸੋ ਉਹ ਵੀ ਜਿਹੜਾ ਕਰਨਾ। ਸੋ ਹੁਣ ਜੇ ਮੈਂ ਜਿਹੜੀ ਮੈਂ ਟੀਮ ਦੀ ਅਨਾਉਂਸਮੈਂਟ ਦੀ ਗੱਲ ਕਰਨੀ ਚਾਹੁੰਦਾ ਕਿ ਸਾਡੇ ਅਸੀਂ ਪਿਛਲੇ ਦਿਨੀ ਇਕੱਠੇ ਹੋਏ ਸੀਗੇ, ਕੋਈ ਸਾਡੀ ਜਿਹੜੀ ਕਿਸਾਨ ਜਥੇਬੰਦੀ ਜਿਹੜੀ ਆ, ਜਿਹੜੇ ਬਚੀ ਹੋਈ ਲੀਡਰਸ਼ਿਪ ਆ, ਬਚੀ ਹੋਈ ਇਸ ਕਰਕੇ ਕਹਿਣਾ ਕਿ ਆਪਾਂ ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਰਹਿੰਦੇ ਆ, ਬਣਾਉਂਦੇ ਆ, ਕੋਈ ਚੀਜ਼ਾਂ ਬਣਦੀਆਂ ਨੇ, ਢਹਿ ਜਾਂਦੀਆਂ ਨੇ। ਤੇ ਜਿਹੜੀ ਐਕਟਿਵ ਹੋ ਕੇ ਕੰਮ ਕਰ ਰਹੀ ਹੈ, ਜਿਹੜੇ ਬਿਜਲੀ ਬੋਰਡ ਦੇ ਰਿਟਾਇਰ ਸਾਥੀ ਆਏ ਸੀ, ਉਹਨਾਂ ਦੀ ਜਿਹੜੇ ਐਕਟਿਵ ਸਾਥੀਆਂ ਦੀ ਅਸੀਂ ਮੀਟਿੰਗ ਕੀਤੀ। ਰੇਸ਼ਮ ਮਿੱਡਾ ਹੋਣਾ ਦੀ, ਨਰੇਸ਼ ਸੇਠੀ ਹੋਣੀ ਜਿਹੜੇ ਸਾਡੇ ਪੰਜਾਬ ਜਮਹੂਰੀ ਮੋਰਚਾ ਦੇ ਆਗੂ ਨੇ, ਉਹ ਵੀ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਨੇ, ਤੇ ਨਾਲ ਤੀਜਾ ਮੈਂ ਸੀ। ਸਾਰਿਆਂ ਨੇ ਇਕੱਠੇ ਹੋ ਕੇ ਇੱਕ ਮੀਟਿੰਗ ਕੀਤੀ ਜਿਹਦੇ 'ਚ ਅਸੀਂ ਕੁਝ ਇਹਦਾ ਮੂੰਹ ਮੱਥਾ ਵੀ ਬਣਾਇਆ। ਸੋ ਪਹਿਲਾਂ ਤਾਂ ਮੈਂ ਜਿਹੜੀ ਜਿਹੜੇ ਸਾਥੀ ਸ਼ਾਮਲ ਹੋ ਰਹੇ ਨੇ ਅੱਜ, ਉਹਨਾਂ ਬਾਰੇ ਗੱਲ ਰੱਖਾਂਗਾ ਕਿ ਅਸੀਂ ਸਾਰਿਆਂ ਨੇ ਜਦੋਂ ਇਕੱਠੇ ਹੋ ਕੇ ਗੱਲਬਾਤ ਕੀਤੀ ਤਾਂ ਉਹਦੇ ਚੋਂ ਜਿਹੜੇ ਵੀਰਾਂ ਦੇ ਨਾਮ ਆਏ ਕਿ ਇਹ ਬੰਦੇ ਜਿਹੜੇ ਕੰਮ ਕਰਨ ਲਈ ਤਿਆਰ ਨੇ, ਬੇਸ਼ੱਕ ਉਹ ਚੋਂ ਸਾਰੇ ਬਲਦੇਵ ਹੋਣੀ, ਰਜਿੰਦਰ ਹੋਣੀ, ਸਾਰਿਆਂ ਦੇ ਨਾਮ ਆਏ, ਰਾਮ ਸਿੰਘ ਹੋਣਾ, ਸਾਰਿਆਂ ਦੇ। ਪਰ ਇਹਨਾਂ ਸਾਰਿਆਂ ਨੇ ਰਾਏ ਇਹ ਦਿੱਤੀ ਵੀ ਅਸੀਂ ਜਦੋਂ ਸਾਰਾ ਗਰੁੱਪ ਅਸੀਂ ਜੁਆਇਨ ਕਰ ਰਹੇ ਹਾਂ ਜਿਹੜੇ ਰਿਟਾਇਰੀ, ਤਾਂ ਅਸੀਂ ਘੱਟੋ ਘੱਟ ਬੇਨਤੀ ਕਰਦੇ ਵੀ ਦੋ ਸਾਥੀ ਸਾਡੇ ਜਿਹੜੇ ਜ਼ਿਲ੍ਹਾ ਕਮੇਟੀ ਦੇ ਵਿੱਚ ਸ਼ਾਮਲ ਕਰਾਏ ਜਾਣ। ਤਾਂ ਜਿਹੜੇ ਦੋ ਨਾਂ ਇਹਨਾਂ ਨੇ ਬਿਜਲੀ ਵਾਲੇ ਵੀਰਾਂ ਨੇ ਜਿਹੜੇ ਦਿੱਤੇ, ਉਹਨਾਂ ਚੋਂ ਇੱਕ ਤਾਂ ਜਿਹੜੇ ਸਾਥੀ ਰਾਮ ਕ੍ਰਿਸ਼ਨ ਨੇ ਬੱਗੇ ਕੇ ਉਹਨਾਂ ਦਾ, ਤੇ ਦੂਸਰਾ ਜਿਹੜਾ ਇਕਬਾਲ ਗਾਮੂ ਵਾਲਾ।
ਗੋਪਾਲ ਗਾਮੂ ਵਾਲਾ ਬਾਰੇ ਜਾਂ ਰਾਮਕ੍ਰਿਸ਼ਨ ਬਾਰੇ ਮੈਂ ਤੁਹਾਨੂੰ ਕੁਝ ਦੱਸਾਂ, ਮੈਨੂੰ ਲੱਗਦਾ ਇਹਦੀ ਲੋੜ ਨਹੀਂ, ਕਿਉਂਕਿ ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ। ਮੈਂ ਇਹਨਾਂ ਨੂੰ ਬਹੁਤ ਘੱਟ ਸਮੇਂ ਤੋਂ ਜਾਣਦਾ, ਤੁਸੀਂ ਸਾਰੇ ਜਾਣਦੇ ਹੋ। ਸੋ ਇਹ ਦੋ ਸਾਥੀਆਂ ਦੀ ਜਿਹੜੀ ਸਾਡੇ ਕੋਲ ਗੱਲ, ਇਹ ਸਹਿਮਤੀ ਇੱਕ ਬਣੀ ਸਾਡੀ ਅੱਠ, ਨੌ, ਦਸ ਬੰਦਿਆਂ ਦੀ ਮੀਟਿੰਗ 'ਚ ਵੀ ਇਹਨਾਂ ਨੂੰ ਅਸੀਂ ਜ਼ਿਲ੍ਹਾ ਕਮੇਟੀ ਦੇ ਵਿੱਚ ਸ਼ਾਮਲ ਕਰਾਉਣਾ ਚਾਹੁੰਦੇ ਹਾਂ। ਜੇ ਤਾਂ ਤੁਹਾਡੀ ਸਾਰਿਆਂ ਦੀ ਇਸ ਗੱਲ ਤੇ ਸਹਿਮਤੀ ਆ ਤਾਂ ਪ੍ਰਵਾਨਗੀ ਦਿਓ, ਜੇ ਕੋਈ ਬਦਲ ਕਰਨਾ ਤੁਸੀਂ ਉਹ ਵੀ ਦੱਸ ਸਕਦੇ ਹੋ। ਜੇ ਸਹਿਮਤੀ ਹੈ ਤੇ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਬਹੁਤ ਧੰਨਵਾਦ। ਹੁਣ ਜਿਹੜੀ ਅਗਲੀ ਗੱਲ, ਸਾਡੇ ਕੋਲੇ ਅਸੀਂ ਸੱਤ, ਅੱਠ, ਅੱਠ ਜਾਂ ਨੌ ਮੈਂਬਰੀ ਜ਼ਿਲ੍ਹਾ ਕਮੇਟੀ ਪਹਿਲਾਂ ਬਣਾਈ ਸੀ। ਉਹ ਨੌ ਮੈਂਬਰੀ ਕਮੇਟੀ ਦੇ ਵਿੱਚੋਂ ਸਾਡੇ ਕੋਲ